ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਇਨਸਾਫ ਮੋਰਚੇ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬੀਤੇ ਦਿਨ ਵੀ ਸੀਐਮ ਰਿਹਾਇਸ਼ ਨੂੰ ਘੇਰਨ ਦੇ ਲਈ ਜਿਵੇਂ ਹੀ ਇਨਸਾਫ ਮੋਰਚਾ ਮੋਹਾਲੀ ਪਹੁੰਚਿਆ ਤਾਂ ਉੱਥੇ ਪੁਲਿਸ ਦੇ ਨਾਲ ਉਹਨਾਂ ਦੀ ਤਕਰਾਰ ਹੋਈ। ਇਸ ਪੂਰੇ ਮਾਮਲੇ ਦੇ ਵਿੱਚ ਹੁਣ ਡਾਕਟਰ ਰਾਜਕੁਮਾਰ ਵੇਰਕਾ ਦੇ ਵੱਲੋਂ ਵੀ ਆਪਣਾ ਪ੍ਰਤੀਕਰਮ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਖੂਨੀ ਝੜਪ ਹੋਈ ਹੈ, Punjab ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਦੇ ਲਈ ਸਿਰਫ Aam Aadmi Party ਦੀ ਸਰਕਾਰ ਜ਼ਿੰਮੇਵਾਰ ਹੈ। ਇਸ ਮੋਰਚੇ ਵਾਲੇ ਕਿੰਨੇ ਦਿਨ ਤੋਂ ਭਗਵੰਤ ਮਾਨ ਕੋਲ ਸਮਾਂ ਮੰਗਦੇ ਪਏ ਨੇ, ਜਿਹੜਾ ਕਿ ਭਗਵੰਤ ਮਾਨ ਨਹੀਂ ਦਿੰਦੇ ਪਏ।
राजकुमार जी, चंडीगढ़ पुलिस और इंसाफ मोर्चे में टकराव चल रहा है, क्या कहेंगे?
ਬਈ ਜਿਸ ਤਰੀਕੇ ਦੇ ਨਾਲ ਖੂਨੀ ਝੜਪ ਹੋ ਰਹੀ ਹੈ ਔਰ Punjab ਦੇ ਮਾਹੌਲ ਨੂੰ ਖਰਾਬ ਕੀਤਾ ਜਾ ਰਿਹਾ ਹੈ, ਇਹਦੀ ਜ਼ਿੰਮੇਵਾਰ ਸਿਰਫ Aam Aadmi Party ਦੀ ਸਰਕਾਰ ਹੈ। ਇਹ ਮੋਰਚੇ ਵਾਲੇ ਕਿੰਨੇ ਦਿਨ ਤੋਂ ਟਾਈਮ ਮੰਗ ਰਹੇ ਆ ਭਗਵੰਤ ਮਾਨ ਦੇ ਨਾਲ। ਉਹ ਟਾਈਮ ਦੇਣ ਦੀ ਬਜਾਏ ਉਹਨਾਂ ਨੂੰ ਉਕਸਾ ਰਹੇ ਹੈ ਤਾਂ ਕਿ ਉਹ ਚੰਡੀਗੜ੍ਹ ਪੁਲਿਸ ਦੇ ਗਲ ਪੈਣ, ਅਹਿੰਸਕ ਘਟਨਾਵਾਂ ਹੋਣ, ਖੂਨ ਖਰਾਬਾ ਹੋਵੇ। ਤੇ ਇਹ ਜਿਹੜੀਆਂ ਘਟਨਾਵਾਂ Punjab 'ਚ ਹੋ ਰਹੀਆਂ, ਚਾਹੇ ਉਹ ਗੁੰਡਾਗਰਦੀ ਦੀਆਂ ਹੈ, ਚਾਹੇ ਗੈਂਗਸਟਰਵਾਦ ਹੈ, ਚਾਹੇ ਖੂਨ ਖਰਾਬਾ ਹੈ, ਚਾਹੇ ਡਰੱਗ ਨਾਲ ਲੋਕ ਮਰ ਰਹੇ ਹੈ, ਆਪਣੀ ਨਲਾਇਕੀ ਨੂੰ ਛੁਪਾਉਣ ਵਾਸਤੇ ਇਹ ਧਿਆਨ ਡਿਵਰਟ ਕੀਤਾ ਜਾ ਰਿਹਾ ਹੈ। ਅੱਜ ਵੀ ਅਸੀਂ ਮੰਗ ਕਰਦੇ ਹਾਂ, ਭਗਵੰਤ ਮਾਨ ਜੀ, ਤੁਸੀਂ Punjab ਦੀ ਜ਼ਿੰਮੇਵਾਰੀ ਦਾ ਅਹਿਸਾਸ ਕਰੋ, ਉਹਨਾਂ ਨਾਲ ਗੱਲ ਬੈਠ ਕੇ ਕਰੋ ਤਾਂ ਕਿ Punjab ਦੇ ਮਾਹੌਲ ਨੂੰ ਹੋਰ ਖਰਾਬ ਹੋਣ ਤੋਂ ਬਚਾਇਆ ਜਾ ਸਕੇ। ਇਹ Punjab ਦਾ ਜਿਹੜਾ ਮਾਹੌਲ ਖਰਾਬ ਹੋ ਰਿਹਾ, ਇਹਦੀ ਜ਼ਿੰਮੇਵਾਰ ਕੋਈ ਹੈ ਤੇ ਉਹ Aam Aadmi Party.
SMZ Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।
ਵਿਸ਼ਵ ਪ੍ਰਸਿੱਧ ਨੰਬਰ 1, 35 ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ, ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ 1 ਕਰੋੜ ਦਾ ਇਨਾਮ, ਹਰ ਸਮੱਸਿਆ ਦਾ 1000% ਗਾਰੰਟਡ ਸਮਾਧਾਨ।